ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ मजा।
ਹਟੀ ਨਾ ਜਦੋਂ ਤੱਕ ਕੋਈ ਲੱਤਾਂ ਨਹੀਂ ਮਾਰਦਾ ਤੇਰੇ। ਇੰਨੀਆਂ ਕੁੜੀਆਂ ਕਿੱਥੋਂ ਲੈ ਕੇ ਆਉਂਦਾ ਸਾਲਾ? ਨਰੇਗਾ ਚੋਂ ਲੈ ਕੇ ਆਉਂਦਾ। ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।
ਰਾਹਾਂ ਵਿੱਚੋਂ ਕੱਚ ਦੇ ਟੋਟੇ ਚੁਗਦੇ ਰਹੇ ਇਹਨਾਂ।
ਯਾਰ ਜੇ ਗਲ ਵਿੱਚ ਫਸ ਗਈ ਤੂੰ ਸੱਚੀ ਮਰ ਜਾਣਾ। ਸੈਂਟਾ ਫਰੂਟ ਬਬਲ ਗਾਨਾ ਬੰਦਾ ਮਰ ਜਾਂਦਾ, ਅੱਜ ਵੇਖਿਆ ਮੈਂ। ਸੈਂਟਾ ਫਰੂਟ ਖਾ ਕੇ ਮਰ ਗਿਆ ਬਾਈ ਯਾਰ।
ਕਿਵੇਂ ਸੁਣਾਵਾਂ ਹਾਲ ਮੈਂ ਤੈਨੂੰ ਚੱਲੇ ਦਿਲ ਦਾ ਵੇ, ਰੋਹਾਂ ਤੜਫਦੀ
ਸਾਲਾ ਕਿਵੇਂ ਨਿਉੜਿਆਂ ਵਾਂਗੂ ਉੱਚਾ ਹੋ ਕੇ ਦੇਖਦਾ। ਕੋਈ ਗਲਤ ਦਵਾਈ ਖਾ ਲਈ ਵੀਰ ਨੇ ਲੱਗਦਾ।
ਜਦ ਤੱਕ ਤੇਰਾ ਫੋਨ ਨਾ ਮਿਲਦਾ ਵੇ, ਮੈਂ ਰਹਾਂ ਤੜਫਦੀ ਜਦ ਤੱਕ ਤੇਰਾ ਫੋਨ
ਘਬਰਾਇਆ ਜਿਹਾ ਕਿਉਂ ਆ ਮਾਮਾ? ਕੋਈ ਨਹੀਂ ਦੇਖਦਾ ਤੈਨੂੰ, ਬਣਾ ਲਾ ਵੀਡੀਓ। ਬਾਈ ਪਹਿਲਾਂ ਪੱਠੇ ਵੱਢ ਲਾ, ਉੱਚਾ ਹੋ ਕੇ ਨਾ ਦੇਖ, ਕੁਝ ਨਹੀਂ ਲੱਭਦਾ ਇੱਚੋਂ।
ਨਾਲ ਕਰਨ ਕਲੋਲਾਂ ਨੂੰ ਮੇਰੇ ਕੰਨ ਤਰਸਦੇ।
ਨਿਕਲ ਲੈ ਜਲਦੀ ਰੀਲ ਬਣਾ ਕੇ, ਪੈਲੀ ਵਾਲੇ ਨੇ ਆਉਂਦਾ ਹੀ ਹੋਣਾ। ਦੰਦਾਂ 'ਚ ਬੋਲੀ ਜਾਂਦਾ, ਖੋਲ ਕੇ ਬੋਲ। ਇਸ ਨਾਲੋਂ ਚੰਗਾ ਤੂੰ ਜਨਗਣ ਮਨ ਸੁਣਾ ਦਿੰਦਾ। ਮੈਨੂੰ ਲੱਗਿਆ ਜਾਦੂ ਦਿਖਾਊ, ਇਹ ਪਤੰਦਰ ਆਪ ਹੀ ਜਾਦੂ ਆ। ਢਿੱਡ ਦੇਖ ਕਿੱਧਰ ਨੂੰ ਜਾਂਦਾ, ਮੈਨੂੰ ਪਹਿਲਾਂ ਹੀ ਪਤਾ ਅਚਾਨਕ ਹਮਲਾ ਕਰਦਾ। ਪ੍ਰਾਈਵੇਟ ਸਟੱਡੀ ਕਰਨ ਤੋਂ ਬਾਅਦ ਮੇਰਾ ਯਾਰ।
ਖੀਰ ਖੀਰ ਪੂੜੀ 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 ਪੂੜੀ।
ਕੌਣ ਕਹਿੰਦਾ ਮਾਲ ਤੇਜ਼ ਨਹੀਂ ਆਉਂਦਾ? ਢਿੱਡ ਕਿੱਧਰ, ਕਮੀਜ਼ ਕਿੱਧਰ?
ਸੋਚਿਆ ਨਹੀਂ ਸੀਗਾ ਐਵੇਂ ਕੁਝ ਹੋਣਾ ਏ, ਪਈਆਂ ਯਾਦਾਂ ਵਿੱਚ ਯਾਦਾਂ ਦੇ ਹੀ।
ਬਾਈ ਬਲੇਡ ਮਾਰ ਬਲੇਡ। ਬੰਦਾ ਪੁੱਛੇ ਉਹ ਐਲਈਡੀ ਮਗਰ ਬੈਠੀ ਆ ਜਿਹੜਾ ਮੁੱਕੀ ਮਾਰੀ ਜਾਂਦੇ ਆ। ਪਹਿਲਾਂ ਤਾਂ ਐਂ ਦੱਸ ਕਿੱਥੋਂ ਲਿਆਇਆ, ਟੁੱਟਦੀ ਨਹੀਂ।
ਤਾਂ ਕਰ ਗਿਆ ਦਿਲੋਂ ਅਣਗਹਿਲੀ, ਸਾਡੇ ਭਾ ਦਾ ਤਾਂ ਪਿੱਛੇ ਸਭ ਛੱਡ ਗਿਆ ਰੋਣਾ ਏ।
ਇੱਟ ਮਾਰ ਬਾਈ ਇੱਟ, ਜ਼ੋਰ ਦੀ ਮਾਰ, ਐਦਾਂ ਨਹੀਂ ਗੱਲ ਬਣਨੀ। ਐਵੇਂ ਕਰ ਬਾਈ, ਹਥੌੜਾ ਮਾਰ।
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ ਤੈਨੂੰ।
ਡਰੋ ਨਾ ਮੁੰਡਿਓ, ਮੋਡੀਫਾਈ ਕਰਾਈ ਆ। ਨਹੀਂ ਦੇਖਦਾ ਬਾਈ ਨਹੀਂ।
ये सब क्या देखना पड़ रहा है? अच्छा है मैं अंधा हूँ।
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ ਤੈਨੂੰ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਡਰ ਲੱਗਦਾ ਤੇਰੀਆਂ ਭੂਤਾਂ ਦਾ।
ਗਰਦਨ ਵੀ ਨਹੀਂ ਦੇਖਣੀ ਕਿਸੇ ਨੇ। ਕੰਨਾਂ ਤੇ ਸਾਗ ਧਰਿਆ ਸੀ, ਇੰਨੇ ਕਾਲੇ।
ਰਣਜੀਤ ਚ ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋ।
ਪੁੱਤ ਜੀ, ਸਕੂਲ ਦਾ ਟਾਈਮ ਹੋ ਗਿਆ, ਲੇਟ ਹੋ ਜਾਣਾ ਵਾ। ਇਸ ਉਮਰ ਵਿੱਚ ਸਾਨੂੰ ਤਾਂ ਸਾਲਾ ਸੀਟ ਪੂੰਝਣਾ ਨਹੀਂ ਪਤਾ ਸੀ।
ਚੰਨ ਤੇ ਚਕੋਰ ਦੀ ਤੇਰੀ ਮੇਰੀ ਜੋੜੀ, ਜੋ ਅਟਾਰੀ ਤੇ
ਮੂੰਹ ਨਾਲੋਂ ਤਾਂ ਵੱਡਾ ਫੋਨ ਆ। ਸਾਡੇ ਕੋਲੋਂ ਟਾਇਰ ਤੇ ਡੰਡਾ ਹੁੰਦਾ ਸੀ।
ਜੋ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ।
ਸਾਡੀਆਂ ਤੇ ਨਲੀਆਂ ਨਹੀਂ ਲੋਟ ਆਉਂਦੀਆਂ ਹੁੰਦੀਆਂ ਸੀ। ਸਾਨੂੰ ਤਾਂ ਸ਼ੀਸ਼ਾ ਵੀ ਨਹੀਂ ਦੇਖਣ ਦਿੰਦੇ ਸੀ।
ਪੂਛ ਹੁਣ ਫੜ ਲੈ ਅਸਲੀ ਪਿਓ ਦਾ ਪੁੱਤ ਜੋ ਆ ਕੇ ਦੇਲੀ ਸਾਡੀ ਚੜ ਲੈ ਵੈਲੀ।
ਆਂਟੀ, ਜਲਦੀ ਜਲਦੀ ਕੰਮ ਤੇ ਚਲੀ ਜਾ, ਨਰੇਗਾ ਵਾਲੇ ਨੇ ਹਾਜ਼ਰੀ ਕੱਢ ਦੇਣੀ। ਆਂਟੀ ਜੀ, ਤੁਸੀਂ ਤਾਂ ਡਰਾਉਂਦੇ ਰਹਿੰਦੇ ਜੇ। ਜਿਹੜਾ ਮੇਰੇ ਵਾਂਗੂ comment ਪੜਨ ਆਇਆ, ਉਹ ਲਾਈਕ ਕਰੋ। ਧੰਨਵਾਦ ਜੀ।
ਬੜੇ ਡਰਾਵੇ, ਬੜੇ ਡਰਾਵੇ ਜਰਲੇ ਵੈਲੀ ਬਣ ਮਿੱਤਰਾ, ਬੜੇ ਡਰਾਵੇ।
ਬਸ ਬਣ ਗਿਆ ਵੇਲੀ, ਕਿੰਨੂੰ ਕਿੰਨੂੰ ਠੋਕਣਾ ਦੱਸ, ਮੈਂ ਆ ਗਿਆ। ਉਹ ਇਹਨੂੰ ਸਾਂਭ ਲੋ, ਕਿੰਨਾ ਦੀ ਬੁੜੀ ਵਿਗੜ ਗਈ ਆ। ਆਂਟੀ, ਮੈਂ ਕਈ ਘਰ ਲੱਭੀ ਜਾਣਾ, ਤੂੰ ਚੱਕੀ ਫਿਰਦੀ ਆ। ਬੈਠ ਕੇ ਗੱਲ ਨਿਬੇੜ ਲੋ ਬੇਬੇ।
ਸਾਈਡ ਵਿੰਡੋ ਤੇ ਡੈਂਟ ਪੈ ਗਿਆ, ਸਾਈਡ ਵਿੰਡੋ ਤੇ ਡੈਂਟ ਪੈ ਗਿਆ।
ਰਸ਼ੀਅਨ ਵਾਈਪਰ ਦੀ ਇੱਜ਼ਤ ਮਿੱਟੀ 'ਚ ਮਿਲਾਤੀ। ਲੋਕਾਂ ਨੇ ਮਸ਼ੂਕ ਰੱਖੀ ਆ, ਮਿੱਤਰਾਂ ਨੇ ਸੱਪ ਰੱਖਿਆ।
ਸੀ ਮੇਰੇ ਤੇ ਜੱਟ ਲਾਈਨ ਮਾਰਦਾ, ਗੱਡੀ ਭੰਨ ਲਈ ਸਾਰੀ।
ਮਾਰਨਿੰਗ ਵਾਕ ਤੇ ਚੱਲੇ ਆ ਲੱਗਦਾ, ਗਲਤ ਆਦਮੀ ਦੇ ਹੱਥ ਲੱਗ ਗਿਆ।
ਮਿੰਟ ਮਿੰਟ ਲੰਘੇ ਗਿਣ ਗਿਣ ਬੱਲੀਏ, ਨੀ ਲਾਸਟ ਦਸੰਬਰ ਦੇ।
ਸਰਲ ਅਰਥ ਜ਼ਰੂਰ ਕਰਦਾ ਗਾਣੇ ਦਾ। ਇਹ ਕੈਪਸੂਲ ਖੋਲ ਕੇ ਖਾਂਦਾ ਲੱਗਦਾ ਮੈਨੂੰ ਤਾਂ।
ਲੰਘੇ ਗਿਣ ਗਿਣ ਬੱਲੀਏ, ਨੀ ਲਾਸਟ ਦਸੰਬਰ ਦੇ ਦਿਨ ਬੱਲੀਏ।
ਕੈਲੰਡਰ ਦੇ ਬਾਈ ਯਾਰ ਦੋ ਹਜ਼ਾਰ ਚੌਵੀ ਦਾ ਚੱਕਿਆ ਤੁਸੀਂ। ਭਾਜੀ, ਉਂਗਲ ਨਵੰਬਰ ਤੇ ਲੱਗ ਗਈ ਆ। ਇਹਨਾਂ ਦੀ ਸਕ੍ਰਿਪਟ ਲਿਖਦਾ ਕੌਣ ਆ ਯਾਰ? ਨਰੇਸ਼ ਜੀ, ਦੋ ਫੁੱਟ ਪਿੱਛੇ ਹੋ ਕੇ ਵੀਡੀਓ ਬਣਾਓ। ਸ਼ਾਹਰੁਖ ਖਾਨ ਦਾ ਪੋਤਾ ਨਰੇਸ਼ ਖੋਤਾ। ਲੈ ਜਾਏਂਗੇ ਨਰੇਸ਼ ਖਰਰਾਲੇ ਦੁਨੀਆ ਲੈ ਜਾਏਂਗੇ। ਹਰਾਮਜ਼ਾਦਾ ਠੰਡ ਵਿੱਚ ਵੀ ਨਹੀਂ ਟਿਕਦਾ ਘਰੇ। ਇਹੋ ਜਿਹੇ ਪਹਾੜਾਂ ਤੋਂ ਡਿੱਗ ਕੇ ਭੈਣ ਕੱਢ ਦਿੰਦੇ ਨਵੇਂ ਸਾਲ ਦੀ। ਕਿਹੜੇ ਕੰਮੀਂ ਪਿਆ ਯਾਰ, ਐਂਬੂਲੈਂਸ ਲੰਘਾ ਜਾ ਕੇ।
ਪੁਲਿਸ ਦੀ ਨੀ ਸਾਈਡ ਰੋਕਦਾ, ਭਾਵੇਂ ਮੱਲੇ ਰੋਡ ਸਾਰੀ ਗੱਭਰੂ।
ਲਓ ਜੀ, ਵਾਹ ਜੀ ਵਾਹ, ਸਾਗ।
ਚਲੋ ਖਾਣਾ ਖਾਓ।
ਸਾਗ ਕਿਵੇਂ ਜਿਵੇਂ ਮੇਥੀ ਦੀ ਭੁਰਜੀ ਹੁੰਦੀ ਸਖਤ ਵੀਰ ਜੀ। ਰੋਟੀਆਂ ਵੇ ਕਿੰਨੀਆਂ ਕੱਚੀਆਂ ਪਈਆਂ, ਇਹ ਤੋਂ ਚੰਗਾ ਆਟਾ ਗੁੰਨ ਕੇ ਰੱਖ ਦਿੰਦੀ।
ਇਹਨੂੰ ਖਾਵਾਂਗੇ, ਫੇਰ ਪਤਾ ਲੱਗਣਾ ਕਿਵੇਂ ਬਣਿਆ, ਹਨਾ ਪੁੱਤ?
ਸਾਗ ਸਾਡਾ ਚੋਰੀ ਕੀਤਾ ਲੱਗਦਾ ਮੇਰੇ ਖੇਤ ਚੋਂ, ਸਾਲਾ ਬਾਂਦਰ ਮੂੰਹਾਂ ਜਿਹਾ।
ਭਾਵੇਂ ਤੇਰੀ ਭਾਵੇਂ ਹਥਿਆਰ ਦੀ, ਨੀ ਸ਼ਿਮਲੇ ਦਾ ਬਣ ਗਿਆ ਪਲਾਨ ਅੱਜ ਦਾ, ਨੀ ਅੜੀ ਸੀ।
ਪਹਾੜ ਤੋਂ ਛਾਲ ਮਾਰਦੇ ਮੇਰੇ ਭਰਾ। ਨਰੇਸ਼ ਬਾਈ, ਸਪੇਰਾ ਲੱਗ ਰਿਹਾ, ਬਸ ਬੀਨ ਦੀ ਕਮੀ ਆ।
ਵਜਾ ਦੇ ਓਏ ਜੋਗੀ।
ਗੋਰੀਏ ਨੀ ਗੱਡੀ ਆਉਂਦੀ ਜੱਟ ਦੀ ਫਕਾਰੇ ਮਾਰਦੀ, ਆਉਂਦੀ ਜੱਟ ਦੀ ਫਕਾਰੇ ਮਾਰ।
ਘਰ ਸੁਨੇਹਾ ਲਾਤਾ ਤੇਰੇ, ਸੌ ਦੋ ਸੌ ਸਾਲ ਰਹਿ ਇੱਥੇ। ਐਂਬੂਲੈਂਸ ਪਿੱਛੇ ਖੜੀ ਆ ਨਰੇਸ਼ ਓਏ।
ਪੁਲਿਸ ਦੀ ਨੀ ਸਾਈਡ ਰੋਕਦਾ।
ਠੀਕ ਨਹੀਂ, ਠੀਕ ਨਹੀਂ ਬਾਈ ਨਰੇਸ਼ ਬਾਈ, ਸਭ ਠੀਕ ਹੈ।
ਆ ਵੇਖ ਤੇ ਪਾਨ ਮਸਾਲਾ।
ਇੰਨੀਆਂ ਤਾਂ ਮਿੱਠੇ ਨੂੰ ਕੀੜੀਆਂ ਨਹੀਂ ਲੱਗਦੀਆਂ ਜਿੰਨੀਆਂ ਇਹ ਲੱਗੀਆਂ ਨੇ।
ਸਾਰਾ ਟੱਬਰ ਹੀ ਪੈ ਗਿਆ ਓਏ।
ਪਾਨ ਮਸਾਲਾ ਲੱਗਾ, ਕਿੰਨਾ ਕੁਛ ਲੱਗਾ, ਟੇਸਟ ਵੇਖ ਇਹਦਾ ਖਾ ਕੇ ਦੋਵੇਂ ਜਾਣੇ ਦਾ।
ਫੇਰ ਸਾਡੀਆਂ ਬੁੜੀਆਂ ਆਂਦੀਆਂ ਭਾਰ ਨਹੀਂ ਘਟਦਾ, ਮੈਂ ਤਾਂ ਕੁਝ ਨਹੀਂ ਖਾਂਦੀ ਸੀ। ਇਸ ਹਿਸਾਬ ਨਾਲ ਵਿਆਹ 'ਚ ਵੇਖ ਕੇ ਕਮਲੀਆਂ ਹੋ ਜਾਂਦੀਆਂ ਹੋਣੀਆਂ।
ਵੇਖ ਵੇਖ ਮੁੰਡਿਆਂ ਦੀ ਜਾਨ ਨਿਕਲੇ ਨਿਕਲੇ ਜਦੋਂ ਵੀ ਜੱਟੀਆਂ।
ਬਾਈ ਇਕੱਲਾ ਮਾਲ ਨਹੀਂ ਕੰਮ ਕਰਦਾ, ਜਿਗਰਾ ਵੀ ਹੋਣਾ ਚਾਹੀਦਾ। ਕੌਣ ਕਹਿੰਦਾ ਮਾਲ ਮਾੜਾ ਆਉਂਦਾ? ਪਹਿਲੀ ਵਾਰ ਪਿਓਰ ਮਿਲਿਆ ਲੱਗਦਾ।
ਲੱਗੇ ਕਟਰੀਨਾ ਤੂੰ ਵੀ ਕੇਮ ਸੋਹਣੀਏ, ਕਿੱਡਾ ਵੱਡਾ ਪਾਲਿਆ।
ਬਾਈ ਤੇਰਾ ਕੋਈ ਕਸੂਰ ਨਹੀਂ, ਮਾਲ ਪਿੱਛੋਂ ਹੀ ਤੇਜ਼ ਆਉਂਦਾ। ਜੀ ਵਾਲੀ ਤੇਜ਼ ਆ, ਪਤੰਦਰਾ ਘੱਟ ਛਕਿਆ ਕਰ। ਬਾਈ ਜਲਦੀ ਜਾ ਕੰਮ ਤੇ, ਠੇਕੇਦਾਰ ਨੇ ਦਿਹਾੜੀ ਨਹੀਂ ਦੇਣੀ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਵਿੱਚ ਹਾਸੇ ਵਿੱਚ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.